ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਇੱਕ ਸੌ ਸਤਾਰ੍ਹਵੇਂ ਜਨਮ ਦਿਹਾੜੇ ਦੇਸ਼ ਭਰ ਦੇ ਵਿੱਚ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਇਆ ਗਿਆ। ਇਸੇ ਦੇ ਤਹਿਤ ਵਿਧਾਨ ਸਭਾ ਹਲਕਾ ਡੇਰਾਬੱਸੀ ਦੇ ਮੁਬਾਰਕਪੁਰ ਪੁਲਿਸ ਚੌਂਕੀ ਵਿੱਚ ਸਮਾਗਮ ਆਯੋਜਿਤ ਕੀਤਾ ਗਿਆ। ਡੇਰਾਬੱਸੀ ਪੁਲਿਸ ਚੌਂਕੀ ਇਤਿਹਾਸਕ ਮਹੱਤਤਾ ਰੱਖਦੀ ਹੈ। ਇਸ ਸਥਾਨ ਉੱਤੇ ਸਰਦਾਰ ਭਗਤ ਸਿੰਘ ਨੂੰ ਇੱਕ ਰਾਤ ਜੇਲ੍ਹ ਵਿੱਚ ਰੱਖਿਆ ਗਿਆ ਸੀ। ਜਾਣਕਾਰੀ ਦੇ ਅਨੁਸਾਰ ਅੰਗਰੇਜ਼ਾਂ ਵੱਲੋਂ ਇੱਕ ਕੇਸ ਦੇ ਸਬੰਧ ਵਿੱਚ ਭਗਤ ਸਿੰਘ ਨੂੰ ਪੇਸ਼ੀ ਲਈ ਦਿੱਲੀ ਤੋਂ ਸ਼ਿਮਲਾ ਲਿਜਾਇਆ ਜਾ ਰਿਹਾ ਸੀ। ਜਦੋਂ ਭਗਤ ਸਿੰਘ ਸਮੇਤ ਅੰਗਰੇਜ਼ ਡੇਰਾਬੱਸੀ ਪਹੁੰਚੇ ਤਾਂ ਘੱਗਰ ਦੇ ਵਿੱਚ ਹੜ੍ਹ ਆਇਆ ਹੋਇਆ ਸੀ, ਜਿਸ ਕਾਰਨ ਘੱਗਰ ਦੇ ਕਿਨਾਰੇ ਸਥਿਤ ਮੁਬਾਰਕਪੁਰ ਪੁਲਿਸ ਚੌਂਕੀ ਦੀ ਜੇਲ੍ਹ ਵਿੱਚ ਇੱਕ ਰਾਤ ਭਗਤ ਸਿੰਘ ਨੂੰ ਰੱਖਿਆ ਗਿਆ। ਜਿਸ ਕਾਰਗਾਰ ਵਿੱਚ ਭਗਤ ਸਿੰਘ ਨੂੰ ਰੱਖਿਆ ਗਿਆ ਸੀ, ਉਸ ਦੀ ਪ੍ਰਸ਼ਾਸਨ ਵੱਲੋਂ ਸਾਂਭ ਸੰਭਾਲ ਕੀਤੀ ਜਾ ਰਹੀ ਹੈ। ਇਸੇ ਚੌਂਕੀ ਵਿੱਚ ਭਗਤ ਸਿੰਘ ਨੂੰ ਸਮਰਪਿਤ ਲਾਇਬ੍ਰੇਰੀ ਦੀ ਸਥਾਪਨਾ ਕੀਤੀ ਗਈ ਹੈ। ਇਸ ਮੌਕੇ ਹਲਕਾ ਵਿਧਾਇਕ ਕੁਲਜੀਤ ਸਿੰਘ ਰੰਧਾਵਾ ਨੇ ਸੰਬੋਧਨ ਵਿੱਚ ਕਿਹਾ ਕਿ ਭਗਤ ਸਿੰਘ ਦੀ ਯਾਦ ਨੂੰ ਸਮਰਪਿਤ ਇਸ ਇਸ ਇਤਿਹਾਸਕ ਸਥਾਨ ਨੂੰ ਸੁੰਦਰ ਬਣਾਉਣ ਲਈ ਆਪਣੀ ਇੱਕ ਮਹੀਨੇ ਦੀ ਤਨਖਾਹ ਦਿੱਤੇ ਜਾਣ ਦਾ ਐਲਾਨ ਕੀਤਾ। ਇਸ ਤੋਂ ਇਲਾਵਾ ਰੇਲਵੇ ਸਟੇਸ਼ਨ ਦਾ ਨਾਂ ਵੀ ਸ਼ਹੀਦ ਭਗਤ ਸਿੰਘ ਦੇ ਨਾਂ ਤੇ ਰੱਖਿਆ ਜਾਵੇਗਾ। ਸਰਦਾਰ ਭਗਤ ਸਿੰਘ ਦੇ ਜਨਮ ਦਿਹਾੜੇ ਨੂੰ ਸਮਰਪਿਤ ਸਮਾਗਮ ਵਿੱਚ ਵਿਸ਼ੇਸ਼ ਤੌਰ ਤੇ ਹਲਕਾ ਵਿਧਾਇਕ ਕੁਲਜੀਤ ਸਿੰਘ ਰੰਧਾਵਾ, ਐਸਡੀਐਮ ਅਮਿਤ ਗੁਪਤਾ ਡੇਰਾਬੱਸੀ, ਡੀਐਸਪੀ ਡੇਰਾਬੱਸੀ ਬਿਕਰਮਜੀਤ ਸਿੰਘ ਬਰਾੜ, ਡੀਐਸਪੀ ਜੀਰਕਪੁਰ ਜਸਪਿੰਦਰ ਸਿੰਘ ਤੋਂ ਇਲਾਵਾ ਪੁਲਿਸ ਪ੍ਰਸ਼ਾਸਨ ਅਤੇ ਪ੍ਰਸ਼ਾਸਨਿਕ ਅਧਿਕਾਰੀ ਮੌਜੂਦ ਸਨ। ਇਸ ਮੌਕੇ ਲਾਇਨਜ਼ ਕਲੱਬ ਵੱਲੋਂ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਲਗਾਇਆ ਗਿਆ ਤੇ ਵੱਡੀ ਗਿਣਤੀ ਵਿੱਚ ਮਰੀਜ਼ਾਂ ਨੂੰ ਚੈੱਕ ਕੀਤਾ ਗਿਆ। ਤੁਸੀਂ ਦੇਖ ਰਹੇ ਹੋ News Reader Punjab ਤੇ ਦੀਪਕ ਕੁਮਾਰ ਰਾਜਪੁਰਾ ਦੀ ਇਹ ਰਿਪੋਰਟ।
ਛੋਟੇ ਵੀਰ, ਇੱਕ ਹਲਕਾ ਵਿਧਾਇਕ ਹੋਣ ਦੇ ਨਾਤੇ ਅੱਜ ਸ਼ਹੀਦ ਭਗਤ ਸਿੰਘ ਜੀ ਦੀ ਜਨਮ ਦਿਵਸ ਦੇ ਮੌਕੇ ਤੇ ਸਾਰੇ ਪੰਜਾਬ ਵਾਸੀਆਂ ਨੂੰ ਤੇ ਡੇਰਾਬੱਸੀ ਹਲਕੇ ਦੇ ਨਿਵਾਸੀਆਂ ਨੂੰ ਅੱਜ ਮੇਰੇ ਸਾਰੇ ਪ੍ਰਸ਼ਾਸਨ ਅਧਿਕਾਰੀ, ਡੀਐਸਪੀ ਸਾਹਿਬ, ਐਸਡੀਐਮ ਸਾਹਿਬ ਤੇ ਸਾਰੇ ਮਿਊਨਿਸਪੈਲਿਟੀ ਦੇ ਪ੍ਰਧਾਨ, ਅਲੱਗ-ਅਲੱਗ ਪਾਰਟੀਆਂ ਤੋਂ ਆਏ ਹੋਏ ਸਾਰੇ ਆਗੂ ਅੱਜ ਸ਼ਹੀਦਾਂ ਨੂੰ ਯਾਦ ਕਰਨ ਲਈ ਆਏ ਆ। ਅੱਜ ਜਿਹੜੀ ਇਹ ਜਗ੍ਹਾ ਮੁਬਾਰਕਪੁਰ ਡੀਐਸਪੀ ਆਫਿਸ ਦੇ ਵਿੱਚ ਹੈ, ਜੇ ਮੈਂ ਖਟਕੜ ਕਲਾਂ ਦੀ ਗੱਲ ਕਰਾਂ, ਉਹ ਬਜ਼ੁਰਗਾਂ ਨੂੰ, ਬਾਬਿਆਂ, ਦਾਦਿਆਂ ਨੂੰ ਪਤਾ ਹੋਣਾ ਉੱਥੇ ਕੀ ਹਾਲਾਤ ਹੋਣੇ ਆ, ਲੇਕਿਨ ਮੈਂ ਲੱਕੀ ਹਾਂ, ਕਰਮਾਂ ਵਾਲਾ, ਇਸ ਹਲਕੇ ਚੋਂ ਮੈਨੂੰ ਲੋਕਾਂ ਨੇ ਵਿਧਾਇਕ ਚੁਣਿਆ ਤੇ ਇਸ ਮੇਰੀ ਆਹ ਜਿਹੜੀ ਜਗ੍ਹਾ ਬਣੀ ਹੋਈ ਕੋਠੜੀ ਦੇ ਵਿੱਚ ਸ਼ਹੀਦ ਭਗਤ ਸਿੰਘ ਜੀ ਉਹਨਾਂ ਨੇ ਰਾਤ ਗੁਜ਼ਾਰੀ ਸੀ। ਮੈਨੂੰ ਪੰਜਾਬ ਬਾਰੇ ਬਹੁਤਾ ਨਹੀਂ ਪਤਾ, ਲੇਕਿਨ ਇਸ ਜਿਹੜੀ ਜਗ੍ਹਾ ਬਾਰੇ, ਜਿਨ ਸ਼ਹੀਦਾਂ ਨੇ ਭਾਰਤ ਵਾਸਤੇ, ਭਾਰਤ ਨੂੰ ਆਜ਼ਾਦ ਕਰਾਉਣ ਵਾਸਤੇ, ਜਿਨ੍ਹਾਂ ਕਰਕੇ ਅੱਜ ਮੋਦੀ ਸਾਹਿਬ ਪ੍ਰਧਾਨ ਮੰਤਰੀ ਨੇ, ਜਿਨ੍ਹਾਂ ਕਰਕੇ ਪਿਛਲੀ ਸਰਕਾਰਾਂ ਜਿਹੜੀਆਂ ਰਾਜਾਂ ਦੀਆਂ ਰਹੀਆਂ ਨੇ, ਮੁੱਖ ਮੰਤਰੀ ਬਣੇ ਨੇ, ਉਹ ਤੇ ਸ਼ਹੀਦਾਂ ਦੀਆਂ ਬਲੀਦਾਨਾਂ ਕਰਕੇ ਬਣੇ ਨੇ, ਜਿਨ੍ਹਾਂ ਵਿੱਚੋਂ ਸ਼ਹੀਦ ਭਗਤ ਸਿੰਘ ਜੀ ਹੋਰੀ, ਸ਼ਹੀਦ ਆਜ਼ਮ ਰਾਜਗੁਰੂ ਸੁਖਦੇਵ, ਮੈਂ ਕਿਹਦਾ ਕਿਹਦਾ ਨਾਂ ਲਵਾਂ, ਅਨੇਕਾਂ ਨੌਜਵਾਨ ਜਿਹੜੇ ਵੀਹ ਤੋਂ ਪੱਚੀ ਪੱਚੀ ਸਾਲ ਦੇ ਉਮਰ ਦੇ ਬੱਚੇ ਸੀ, ਜਿਨ੍ਹਾਂ ਦਾ ਜਵਾਨੀ ਦਾ ਟਾਈਮ ਪੜ੍ਹਨ ਲਿਖਣ ਦਾ ਸੀ, ਕਲਮ ਲੈ ਕੇ ਲਿਖਣ ਦਾ ਸੀ, ਲੇਕਿਨ ਉਹਨਾਂ ਨੇ ਭਾਰਤ ਨੂੰ ਆਜ਼ਾਦ ਕਰਾਉਣ ਵਾਸਤੇ ਔਰ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਬਣਾਉਣ ਵਾਸਤੇ ਇਹ ਜਿਹੜੀ ਸ਼ਹਾਦਤ ਦਿੱਤੀ ਸੀ।
ਇੱਕ ਰੰਧਾਵਾ ਸਾਹਿਬ, ਤੁਸੀਂ ਕਿਹਾ ਰੇਲਵੇ ਸਟੇਸ਼ਨ ਦਾ ਨਾਂ ਅਸੀਂ ਭਗਤ ਸਿੰਘ ਦੇ ਨਾਮ ਤੇ, ਉਹਦਾ ਕੋਈ ਮਤਾ ਮੁਤਾ ਵੀ ਨਗਰ ਕੌਂਸਲ ਵੱਲੋਂ ਪਾ ਕੇ ਭੇਜੋਗੇ?
ਮਿਊਨਿਸਪਲ ਕਮੇਟੀ ਡੇਰਾਬੱਸੀ ਵੱਲੋਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਨਾਂ ਤੇ ਜਿਹੜਾ ਮਤਾ ਘੱਗਰ ਦਾ ਰੱਖਿਆ ਹੋਇਆ ਸੀ ਜਿੱਥੇ ਰੇਲਵੇ ਸਟੇਸ਼ਨ ਦਾ, ਉਹ ਆਲਰੇਡੀ ਪਾਇਆ ਹੋਇਆ। ਮੈਂ ਪੂਰੀ ਕੋਸ਼ਿਸ਼ ਕਰਾਂਗਾ ਕਿ ਲੋਕਲ ਬਾਡੀਜ਼ ਡਿਪਾਰਟਮੈਂਟ ਨਾਲ, ਮੰਤਰੀ ਸਾਹਿਬ ਨਾਲ ਗੱਲ ਕਰਕੇ ਜੇ ਸ਼ਹੀਦ ਭਗਤ ਸਿੰਘ ਦੀ ਇਸ ਯਾਦਗਾਰ ਨੂੰ ਹੋਰ ਤਾਜ਼ਾ ਕਰਨ ਵਾਸਤੇ, ਤਾਂ ਕਿ ਡੇਰਾ ਵਿੱਚ ਜਦੋਂ ਕੋਈ ਟ੍ਰੇਨ ਤੋਂ ਉਤਰੇ ਜਾਂ ਇਸ ਰਸਤੇ ਤੋਂ ਗੁਜ਼ਰੇ ਤਾਂ ਇੱਕ ਅਜੂਬਾ ਬਣੇਗਾ।
ਸਰ, ਇਸ ਸਥਾਨ ਨੂੰ ਨਿੱਜੀ ਤੌਰ ਤੇ ਸਵਾਰਨ ਵਾਸਤੇ ਤੁਹਾਡੇ ਵੱਲੋਂ ਕੀ ਯਤਨ ਕੀਤਾ ਜਾਊਗਾ?
ਮੈਂ ਅੱਜ ਇਸ ਸਥਾਨ ਨੂੰ ਨਿੱਜੀ ਤੌਰ ਤੇ ਸਵਾਰਨ ਵਾਸਤੇ ਇਕੱਲਾ ਕੁਝ ਨਹੀਂ ਕਰ ਸਕਦਾ। ਇਹ ਜਿਹੜੇ ਮਹਾਨ ਸਪੂਤ ਜਿਨ੍ਹਾਂ ਨੇ ਭਾਰਤ ਵਾਸਤੇ ਆਜ਼ਾਦੀ ਦਿੱਤੀ, ਆਜ਼ਾਦੀ ਵਾਸਤੇ ਕੁਰਬਾਨੀ ਦਿੱਤੀ ਆ, ਆ ਸਾਰੇ ਇਹਨਾਂ ਦੇ ਬੱਚੇ ਨੇ, ਪਰਿਵਾਰ ਦੇ ਅੰਗ ਨੇ, ਭਾਵੇਂ ਆਫੀਸਰ ਸਾਹਿਬਾਨ ਨੇ, ਭਾਵੇਂ ਕੋਈ ਐਮ ਐਲ ਏ ਆ, ਭਾਵੇਂ ਹਲਕੇ ਦੇ ਰਹਿਣ ਵਾਲੇ ਲੋਕ ਨੇ। ਅਸੀਂ ਹਰ ਤੋਂ ਹਰ ਇੱਕ ਇਨਸਾਨ ਤੋਂ ਇਕੱਲਾ ਇਕੱਲਾ ਰੁਪਈਆ, ਪੈਸਾ ਪੈਸਾ ਇਕੱਠਾ ਕਰਕੇ ਜਗ੍ਹਾ ਬਣਾ।
ਇਹਦੇ ਵਾਸਤੇ ਦੁਨੀਆ ਤਿਆਰ ਹੈ ਜੀ, ਬਸ ਅੱਗੇ ਹੋਣ ਦੀ ਲੋੜ ਹੈ। ਤੁਸੀਂ ਜਿਵੇਂ ਐਸ ਡੀ ਐਮ ਸਾਹਿਬ ਨੂੰ ਕਿਹਾ, ਨਗਰ ਕੌਂਸਲ ਪ੍ਰਧਾਨ ਨੂੰ ਕਿਹਾ, ਤਾਂ ਫਿਰ ਦੁਨੀਆ ਨਾਲ ਲੱਗ ਜਾਏਗੀ ਜੇ ਅਸੀਂ ਕਰਦੇ ਹਾਂ।
ਇਹਦੇ ਲਈ ਮੈਂ ਹੁਣੇ ਇੱਥੇ ਕਹਿ ਕੇ ਹਟਿਆ, ਸਾਡੇ ਐਸ ਡੀ ਐਮ ਸਾਹਿਬ ਉੱਤੇ ਸਾਰੀ ਡੀ ਐਸ ਪੀ ਸਾਹਿਬ, ਸਾਰੀ ਟੀਮ, ਮਿਊਨਿਸਪੈਲਿਟੀ ਪ੍ਰਧਾਨ ਸਾਹਿਬਾਨ, ਅਸੀਂ ਸਾਰੇ ਕੰਟਰੀਬਿਊਸ਼ਨ ਕਰਕੇ ਇਹ ਸੋਹਣੀ ਜਗ੍ਹਾ ਬਣਾਵਾਂਗੇ। ਪਤਾ ਕੀ ਗੱਲ ਹੈ ਜੀ, ਮੰਦਰ ਗੁਰਦੁਆਰਾ ਇੱਕ ਇੱਕ ਆਦਮੀ ਚਿਣ ਸਕਦਾ, ਬਣਾ ਸਕਦਾ, ਲੇਕਿਨ ਆਸਥਾ ਨਹੀਂ ਹੁੰਦੀ।
ਸ਼ੁਰੂਆਤ ਸਰ ਤੁਹਾਡੇ ਤੋਂ ਹੋਊਗੀ ਜੀ? ਸ਼ੁਰੂਆਤ ਸਰ ਤੁਹਾਡੇ ਤੋਂ ਹੋਊਗੀ?
ਆਸਥਾ ਕੀ ਹੈ ਕਿ ਅਸੀਂ ਮੰਗ ਕੇ ਲੋਕਾਂ ਤੋਂ ਭਾਵੇਂ ਪੰਜ ਰੁਪਈਏ ਦੇਵੇ ਕੋਈ ਦਸ, ਅਸੀਂ ਸ਼ਹੀਦਾਂ ਦੀ ਜਗ੍ਹਾ ਨੂੰ, ਤਾਂ ਕਿ ਉਹਦੇ 'ਚ ਗਰੀਬ ਅਮੀਰ ਦਾ ਸਾਰਿਆਂ ਦਾ ਹਿੱਸਾ ਪੈ ਸਕੇ। ਇਸ ਇਹੀ ਸ਼ਰਧਾਂਜਲੀ ਹੋਏਗੀ, ਇਹੀ ਉਹਨਾਂ ਦਾ ਜਨਮ ਦਿਨ ਹੋਏਗਾ। ਅਸੀਂ ਲੋਕਾਂ ਤੋਂ ਕੰਟਰੀਬਿਊਸ਼ਨ ਕਰਾਂਗੇ। ਬਣਾਉਣ ਨੂੰ ਤਾਂ ਇਸ ਜਗ੍ਹਾ ਨੂੰ ਐਡੇ ਐਡੇ ਅਮੀਰ ਆਦਮੀ ਬੈਠੇ ਨੇ ਜੀ, ਇੱਕ ਬੰਦਾ ਹੀ ਬਣਾ ਦੇਗਾ, ਲੇਕਿਨ ਉਹਦੇ 'ਚ ਆਸਥਾ ਨਹੀਂ ਰਹਿਣੀ, ਉਹਦੇ 'ਚ ਵਿਸ਼ਵਾਸ ਨਹੀਂ ਰਹਿਣਾ। ਉੱਥੇ ਕਿਤੇ ਨਾ ਕਿਤੇ ਆਏਗਾ ਜੀ ਇਹ ਇਹਨਾਂ ਨੇ ਬਣਾਇਆ, ਉਹਨਾਂ ਨੇ ਬਣਾਇਆ। ਅਸੀਂ ਇੱਕ ਐਸੀ ਕਮੇਟੀ ਬਣਾਵਾਂਗੇ ਜਿਹੜੀ ਹਰ ਪਾਰਟੀ ਨਾਲ, ਹਰ ਸਾਡੇ ਹਲਕੇ ਦੇ ਭਾਵੇਂ ਉਹ ਪ੍ਰੈਸ ਗਰੁੱਪ ਹੈ, ਭਾਵੇਂ ਰਾਜਨੀਤੀਆਂ ਦੇ ਆਗੂ ਨੇ, ਭਾਵੇਂ ਐਸ ਡੀ ਐਮ ਸਾਹਿਬ ਹੈ, ਡੀ ਐਸ ਪੀ ਸਾਹਿਬ, ਇੱਕ ਇਹੋ ਜਿਹਾ ਪੈਨਲ ਬਣਾਵਾਂਗੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਸਥਾਨ ਨੂੰ ਲੁੱਟਿਆ।
ਇਹ ਅਸੀਂ ਵੀ ਸਹਿਯੋਗ ਦੇਵਾਂਗੇ ਇਸ ਪ੍ਰੈਸ
ਬਹੁਤ ਬਹੁਤ ਧੰਨਵਾਦ। ਪੱਤਰਕਾਰ ਵੀਰ ਵੀ ਨੇ, ਔਰ ਮੈਂ ਤਾਂ ਛੋਟੇ ਵੀਰ ਕਿਸਾਨ ਪੁੱਤ ਹੈ, ਮੈਂ ਤਾਂ ਆਪ ਕਿਹਾ ਵੀ ਚਲੋ ਮੈਂ ਅੱਜ ਇੱਕ ਮਹੀਨੇ ਦੀ ਤਨਖਾਹ ਇਸ ਬਾਪੂ ਨੂੰ ਯਾਦ ਕਰਨ ਵਾਸਤੇ, ਉਹ ਨੌਜਵਾਨ ਜਿਹੜਾ ਸ਼ਹੀਦ ਸਾਡਾ ਭਰਾ ਸਾਡੇ ਚੋਂ ਚਲਾ ਗਿਆ, ਉਹਨਾਂ ਦੀ ਯਾਦ ਵਾਸਤੇ ਮੈਂ ਇੱਕ ਮਹੀਨੇ ਦੀ ਤਨਖਾਹ ਮੈਂ ਇੱਥੇ ਭੇਜਾਂਗਾ। ਐਸ ਡੀ ਐਮ ਸਾਹਿਬ ਨੂੰ ਕਹਿਣਾ ਵੀ ਇੱਕ ਪੈਨਲ ਬਣਾ ਲਓ ਤੇ ਆਪਾਂ ਸਾਰੇ ਰਾਜਨੀਤਿਕ ਆਗੂ, ਸਾਰੇ ਜਿੰਨੇ ਲਾਇਨਸ ਕਲੱਬ, ਜਿੰਨੇ ਕਲੱਬ ਨੇ, ਦੇਖੋ ਅਸੀਂ ਕਲੱਬ ਕਰਕੇ ਸ਼ਹੀਦ ਆਜ਼ਮ ਭਗਤ ਸਿੰਘ ਨੂੰ ਯਾਦ ਕਰਨਾ, ਅਸੀਂ ਪਾੜ ਕੇ ਨਹੀਂ ਕਰਨਾ, ਰਾਜਨੀਤੀ ਨਹੀਂ ਇਸ ਜਗ੍ਹਾ ਨਾਲ ਕਰਨਾ।
ਸਰ, ਇੱਥੇ ਨਾ ਜੀ ਪੁਲਿਸ ਡਿਪਾਰਟਮੈਂਟ ਨੇ ਲਾਇਬ੍ਰੇਰੀ ਬਣਾਈ ਸੀ, ਇਹਨੂੰ ਵੀ ਅਪਗ੍ਰੇਡ ਕੀਤਾ ਜਾਊਗਾ ਜੀ?
ਓਕੇ। ਦੇਖੋ ਛੋਟੇ ਵੀਰ, ਮੇਰੀ ਕੋਸ਼ਿਸ਼ ਹੋਊਗੀ ਵੀ ਸ਼ਹੀਦਾਂ ਦੀ ਜਗ੍ਹਾ ਨੂੰ ਸੋਹਣਾ ਬਣਾਇਆ ਜਾਏ। ਜੋ ਤੁਸੀਂ ਸਲਾਹ ਦਓਗੇ, ਸਾਰਿਆਂ ਦੀ ਸਲਾਹ ਲੈ ਕੇ ਕਮੇਟੀ ਵੱਲੋਂ, ਕਮੇਟੀ ਵੀ ਆਪਣਾ ਯੋਗਦਾਨ ਪੂਰਾ ਪਾਏਗੀ। ਮੇਰੇ ਡੇਰਾ ਬੱਸੀ ਹਲਕੇ 'ਚ ਤਿੰਨ ਮਿਊਨਿਸਪੈਲਿਟੀਜ਼ ਨੇ, ਜ਼ੀਰਕਪੁਰ, ਡੇਰਾ ਬੱਸੀ, ਲਾਲੜੂ, ਸਾਰਿਆਂ ਦੀ ਕੰਟਰੀਬਿਊਸ਼ਨ ਕਰਕੇ ਅਸੀਂ ਸ਼ਹੀਦਾਂ ਨੂੰ ਯਾਦ ਕਰਾਂਗੇ।
ਇਹ ਇਤਿਹਾਸ ਨਾਲ ਜੋੜਨ ਦਾ ਉਪਰਾਲਾ ਤਾਂ ਵਧੀਆ ਜੀ ਲਾਇਬ੍ਰੇਰੀ।
ਬਿਲਕੁਲ ਇਤਿਹਾਸ ਨਾਲ ਜੁੜੇਗਾ। ਦੇਖੋ ਜੀ, ਜਿਨ੍ਹਾਂ ਸ਼ਹੀਦਾਂ ਨੇ ਸ਼ਹਾਦਤ ਦਿੱਤੀ ਹੈ ਭਾਰਤ ਵਾਸਤੇ ਔਰ ਪੰਜਾਬ ਵਾਸਤੇ, ਉਹਨਾਂ ਦੀ ਜਗ੍ਹਾ ਵਾਸਤੇ ਤਾਂ ਕਰਮਾਂ ਵਾਲੇ ਲੋਕ ਨੇ ਜਿਨ੍ਹਾਂ ਦੀ ਅੱਜ ਅਫਸਰਸ਼ਾਹੀ ਦੇ ਵਿੱਚ ਭਾਵੇਂ ਐਸਡੀਐਮ ਹੈ, ਭਾਵੇਂ ਡੀਐਸਪੀ ਹੈ, ਭਾਵੇਂ ਮੈਨੂੰ ਸੇਵਾ ਕਰਨ ਦਾ ਮੌਕਾ ਮਿਲਿਆ, ਅਸੀਂ ਕੋਸ਼ਿਸ਼ ਕਰਾਂਗੇ ਇਸ ਯਾਦਗਾਰ ਨੂੰ ਸੋਹਣਾ।
ਕੀ ਕਹਿਣਾ ਚਾਹੋਗੇ ਜੀ?
ਅੱਜ ਸਾਡੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਜਨਮ ਦਿਹਾੜਾ ਹੈਗਾ ਔਰ ਇਸ ਦਿਹਾੜੇ 'ਤੇ ਸਾਨੂੰ ਜਿਹੜੀ ਉਹਨਾਂ ਦੀਆਂ ਜਿਹੜੀ ਸੋਚ ਸੀ ਉਹ ਤੋਂ ਪ੍ਰੇਰਨਾ ਲੈਣੀ ਚਾਹੀਦੀ ਹੈ। ਜਿਹੜੀ ਸਾਡੀ ਯੂਥ ਹੈ, ਉਹਨਾਂ ਤੋਂ ਪ੍ਰੇਰਨਾ ਲੈਣੀ ਚਾਹੀਦੀ ਹੈ। ਉਹ ਇੱਕ ਬਹੁਤ ਹੀ ਵੈਲ ਰੈੱਡ ਪਰਸਨ ਸਨ, ਜਿਨ੍ਹਾਂ ਨੇ ਬਹੁਤ ਜ਼ਿਆਦਾ ਆਜ਼ਾਦੀ ਦੀ ਜਿਹੜੀ ਘਾਲਣਾ ਸੀ ਉਹਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ, ਜਿਨ੍ਹਾਂ ਕਰਕੇ ਅੱਜ ਅਸੀਂ ਖੁੱਲ੍ਹੀ ਸਾਹ ਹਵਾ 'ਚ ਸਾਹ ਲੈ ਰਹੇ ਹਾਂ। ਔਰ ਉਹਨਾਂ ਤੋਂ ਮੈਂ ਇਹੀ ਅਪੀਲ ਕਰਦਾ ਕਿ ਅੱਜ ਦੇ ਦਿਨ ਤੋਂ ਕਿ ਅਸੀਂ ਜਿਹੜਾ ਨਸ਼ੇ ਦਾ ਕੋਹੜ ਹੈ ਉਹਨੂੰ ਵੱਢਣ 'ਚ ਸਹਿਯੋਗ ਦਈਏ ਔਰ ਜਿਹੜਾ ਆਪਣਾ ਜੀਵਨ ਹੈ ਉਹਨੂੰ ਸਾਫ਼ ਸੁਥਰਾ ਰੱਖੀਏ, ਤਾਂ ਕਿ ਸਮਾਜ ਨੂੰ ਜਿਹੜੀਆਂ ਉੱਚੀਆਂ ਸਿਖਰਾਂ ਤੱਕ ਆਪਾਂ ਪਹੁੰਚ
ਹਾਂ ਸਰ, ਕੀ ਕਹਿਣਾ ਚਾਹੋਗੇ ਅੱਜ ਦੇ ਮੌਕੇ ਤੇ?
ਅ, ਅੱਜ ਅਸੀਂ ਲਾਇਨਸ ਕਲੱਬ ਦੀ ਟੀਮ ਵੱਲੋਂ ਤੇ ਜੀਵਨ ਜੋਤੀ ਹਸਪੀਟਲ ਵੱਲੋਂ ਸ਼ਹੀਦ ਭਗਤ ਸਿੰਘ ਦੇ ਜਨਮ ਦਿਨ ਤੇ ਇੱਕ free eye checkup and diabetes checkup camp ਲਗਾਇਆ ਹੈ। ਬਹੁਤ ਵਧੀਆ ਲੱਗਿਆ ਸਾਨੂੰ ਇਹ ਮੌਕਾ ਦਿੱਤਾ ਇੱਕ ਫ੍ਰੀ ਸੇਵਾ ਕਰਨ ਦਾ, ਤੇ ਜਿੰਨੇ ਵੀ ਇੱਥੇ ਜੇ ਕੋਈ ਕੈਟਰੈਕਟ ਹੈ, ਕੋਈ ਸਰਜਰੀ ਦੇ ਆਪਰੇਸ਼ਨ ਨਿਕਲਦੇ ਆ, ਤਾਂ ਅਸੀਂ ਲਾਇਨਸ ਕਲੱਬ ਦੇ ਸਹਿਯੋਗ ਨਾਲ ਉਹਨੂੰ ਆਪਰੇਸ਼ਨ ਵਗੈਰਾ ਕਰਾਂਗੇ free of cost. I am very much thankful to M L A Kuljit Singh Randhawa ji, all the D S P officers, S H O officers and all the police party, S D M Sahab, we are very much thankful and uh, ਸਾਡੀ ਕੋਸ਼ਿਸ਼ ਹੋਏਗੀ ਇਸ ਚੈਰਿਟੀ ਪ੍ਰੋਗਰਾਮ ਨੂੰ ਲਾਇਨਸ ਕਲੱਬ ਵੱਲੋਂ ਉੱਪਰ ਤੱਕ ਲੈ ਕੇ ਜਾਣ ਦੀ ਤੇ ਸਰਵ ਕਰੀਏ ਅਸੀਂ ਲੋਕਾਂ ਨੂੰ ਫ੍ਰੀ ਆਫ ਕਾਸਟ।
ਸਭ ਤੋਂ ਪਹਿਲਾਂ ਅੱਜ ਸ਼ਹੀਦ ਭਗਤ ਸਿੰਘ ਜੀ ਦੇ ਜਨਮ ਦਿਨ 'ਤੇ ਸਾਰੇ ਇਲਾਕਾ ਨਿਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਅਸੀਂ ਬੜੇ ਖੁਸ਼ੀ ਨਾਲ ਇਸ ਤਿਉਹਾਰ ਨੂੰ ਹਰ ਸਾਲ ਅਸੀਂ ਇਸੀ ਜਗ੍ਹਾ ਤੇ ਮਨਾਉਂਦੇ ਹਾਂ, ਡੇਰਾ ਬੱਸੀ ਡੀਐਸਪੀ ਆਫਿਸ। ਸ਼ਾਇਦ ਇਤਿਹਾਸਿਕ ਚੀਜ਼ ਹੈ, ਇੱਥੇ ਇੱਕ ਦਿਨ ਵਾਸਤੇ ਸ਼ਹੀਦ ਭਗਤ ਸਿੰਘ ਜੀ ਨੇ ਇੱਥੇ ਰਾਤ ਕੱਟੀ ਸੀ, ਜਿਸ ਸਮੇਂ ਉਹਨਾਂ ਨੂੰ ਪੇਸ਼ੀ ਲੈ ਕੇ ਜਾਣ ਲੱਗੇ ਸੀ ਸ਼ਿਮਲਾ। ਸਾਡੇ ਵਾਸਤੇ ਇੱਕ ਜੇਲ੍ਹ ਨਹੀਂ, ਸਾਡੇ ਵਾਸਤੇ ਇੱਕ ਮੰਦਰ ਹੈ, ਕਿਉਂਕਿ ਇਸੀ ਜਗ੍ਹਾ ਜੇ- ਜਿਹੜਾ ਇਨਸਾਨ ਇਸ ਜਗ੍ਹਾ ਤੇ ਰਿਹਾ, ਉਹਨੇ ਸਾਨੂੰ ਦੇਸ਼ ਆਜ਼ਾਦ ਕਰਾਇਆ। ਅਸੀਂ ਅੱਜ ਆਜ਼ਾਦੀ ਦੇ ਇੱਥੇ ਮੌਕੇ ਤੇ ਖੜ੍ਹੇ ਹਾਂ। ਮੈਂ ਧੰਨਵਾਦੀ ਹਾਂ ਜੀਵਨ ਜੋਤੀ ਹਸਪੀਟਲ, ਡਾਕਟਰ ਪਾਰਸ ਸੂਰੀ, ਡਾਕਟਰ ਰਵੀਨਾ ਸੂਰੀ, ਜਿਨ੍ਹਾਂ ਨੇ ਇੱਕ ਮੁਹਿੰਮ ਸ਼ੁਰੂ ਕੀਤੀ ਹੈ ਨਸ਼ੇ ਵਿਰੁੱਧ। ਬਹੁਤ ਅੱਛਾ ਲੱਗਦਾ ਹੈ, ਸਾਡੇ ਨਾਲ ਬੜਾ ਸਹਿਯੋਗ ਕਰਦੇ ਹੈ ਔਰ ਡਾਇਬਟੀਜ਼ ਕੈਂਪ ਲਾਇਆ, ਆਈ ਚੈੱਕਅਪ ਕੈਂਪ ਲਾਇਆ। ਔਰ ਮੈਂ ਬਹੁਤ ਧੰਨਵਾਦੀ ਹਾਂ ਡਾਕਟਰ ਡਿੰਪੀ ਗੁਪਤਾ, ਕ੍ਰਿਸ਼ੀ ਹਸਪੀਟਲ ਤੋਂ, ਅ, ਜਿਹੜੇ ਉੱਥੇ ਦੇ ਜਨਰਲ ਮੈਨੇਜਰ ਹੈ ਔਰ ਐਚ ਆਰ ਹੈਡ ਹੈ, ਜਿਨ੍ਹਾਂ ਨੇ ਨਸ਼ੇ ਨੂੰ ਦੂਰ ਕਰਨ ਵਾਸਤੇ ਇੱਕ ਮੁਹਿੰਮ ਚਲਾਈ ਹੋਈ ਹੈ ਔਰ ਔਰ ਆਲ ਓਵਰ ਇੰਡੀਆ ਇੱਕ ਆਰਗੇਨਾਈਜੇਸ਼ਨ ਹੈ, ਉਹਦੇ ਮੈਂਬਰ ਵੀ ਹੈ, ਸੀਨੀਅਰ ਮੈਂਬਰ ਹੈ।
ਤੇ ਮੈਂ ਧੰਨਵਾਦੀ ਹਾਂ ਲਾਇਨਸ ਕਲੱਬ ਦਾ, ਸਾਡੇ ਪ੍ਰਧਾਨ ਨਿਤਿਨ ਜਿੰਦਲ ਜੀ ਦਾ, ਜਿਹੜੇ ਕਿ ਦੇਸ਼ ਵਾਸਤੇ, ਸਮਾਜ ਵਾਸਤੇ ਸੇਵਾ ਪ੍ਰਤੀ ਬਹੁਤ ਹੀ ਤਿਆਰ ਰਹਿੰਦੇ ਆ ਤੇ ਅਸੀਂ ਇਸ ਮੁਹਿੰਮ ਨੂੰ ਅੱਗੇ ਚਲਾਵਾਂਗੇ। ਧੰਨਵਾਦ।